ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਕਈ ਬੱਚਿਆਂ ਦੇ ਮੈਸੇਜ ਆ ਰਹੇ ਹਨ ਕਿ ਸਰ, ਜੁਲਾਈ ਦੇ ਐਗਜ਼ਾਮ ਹਨ, ਕਦੋਂ ਸਟਾਰਟ ਹੋਣੇ ਹਨ? ਤੇ ਵਿਭਾਗ ਵੱਲੋਂ ਇਸ ਦੇ ਰਿਗਾਰਡਿੰਗ ਲੈਟਰ ਜਾਰੀ ਕਰ ਦਿੱਤੀ ਗਈ ਹੈ ਕਿ ਜੁਲਾਈ ਦੇ ਐਗਜ਼ਾਮ ਕਦੋਂ ਸਟਾਰਟ ਹੋ ਰਹੇ ਹਨ ਤੇ ਨਾਲ ਹੀ ਕਿਹੜੇ ਸਿਲੇਬਸ ਦੇ ਵਿੱਚੋਂ ਤੁਹਾਨੂੰ ਇਹ ਐਗਜ਼ਾਮ ਆਏਗਾ। ਤੇ ਆਓ ਹੁਣ ਆਪਾਂ ਇਹ ਪੂਰੀ ਲੈਟਰ ਪੜ੍ਹਦੇ ਹਾਂ। ਇਸ ਤੋਂ ਪਹਿਲਾਂ ਸਾਰੇ ਬੱਚਿਆਂ ਨੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ ਹੈ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲੈਣਾ ਹੈ, ਕਿਉਂਕਿ ਜਦੋਂ ਵੀ ਤੁਹਾਡੇ ਐਗਜ਼ਾਮ ਹੁੰਦੇ ਹਨ ਤੇ ਇਸ ਚੈਨਲ ਤੇ ਹਮੇਸ਼ਾ ਹੀ ਤੁਹਾਡੀ ਜੋ ਸੈਂਪਲ ਪੇਪਰਸ ਦੀ ਤਿਆਰੀ ਕਰਾਈ ਜਾਂਦੀ ਹੈ। ਤੇ ਇਸ ਵਾਰ ਵੀ ਜਦੋਂ ਜੁਲਾਈ ਦੇ ਤੁਹਾਡੇ ਐਗਜ਼ਾਮ ਹੋਣੇ ਹਨ ਤੇ ਇਸ ਚੈਨਲ ਤੇ ਸਾਰੇ ਹੀ ਜੋ ਕਲਾਸਿਸ ਹਨ, 6ਵੀਂ ਤੋਂ ਲੈ ਕੇ 12ਵੀਂ ਤੱਕ, ਸਾਰਿਆਂ ਦੇ ਹੀ ਜੋ ਸੈਂਪਲ ਪੇਪਰ ਅਪਲੋਡ ਕੀਤੇ ਜਾਣਗੇ। ਤੇ ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਣਾ ਹੈ ਜੀ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲ ਸਕੇ ਤੇ ਤੁਸੀਂ ਜੋ ਸਾਰੀਆਂ ਵੀਡੀਓਜ਼ ਮੇਰੀਆਂ ਦੇਖ ਸਕੋ। ਤੇ ਆਓ ਹੁਣ ਆਪਾਂ ਇਸ ਲੈਟਰ ਨੂੰ ਪੜ੍ਹਦੇ ਹਾਂ ਜੀ। ਤੇ ਲੈਟਰ ਦਾ ਆਪਣੇ ਕੋਲ ਜੋ ਵਿਸ਼ਾ ਹੈ ਉਹ ਕੀ ਹੈ ਜੀ? ਸੈਸ਼ਨ ਦੌਰਾਨ 6ਵੀਂ ਤੋਂ 12ਵੀਂ ਜਮਾਤ ਲਈ ਜੋ ਬਾਈ ਮੰਥਲੀ ਟੈਸਟ ਹੋਣ ਜਾ ਰਿਹਾ ਹੈ ਜੁਲਾਈ ਦੇ ਵਿੱਚ, ਉਸ ਦੇ ਰਿਲੇਟਡ ਹੈ ਜੀ। ਕਿ ਇਹ ਦੇਖੋ ਜੀ, ਆਪਣੇ ਕੋਲ ਸੈਸ਼ਨ 2025-26 ਵਿੱਚ ਦੇ ਲਈ ਸਰਕਾਰ ਦੇ ਰਾਜ ਦੇ ਮੁੱਖ ਸਕੂਲਾਂ ਵਿੱਚ 6ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਬਾਈ ਮੰਥਲੀ ਟੈਸਟ ਜੋ ਪਹਿਲਾ ਹੈ, ਉਹ ਮਿਤੀ 10 ਜੁਲਾਈ ਤੋਂ ਸਟਾਰਟ ਹੋ ਕੇ ਤੇ ਲਾਸਟ 19 ਜੁਲਾਈ ਤੱਕ ਤੁਹਾਡੇ ਪੇਪਰ ਇਹ ਚੱਲਣਗੇ ਜੀ। ਇਹ ਜੋ ਬਾਈ ਮੰਥਲੀ ਟੈਸਟ ਦੀ ਜੋ ਡੇਟ ਸ਼ੀਟ ਹੈ, ਇਹ ਤੁਹਾਨੂੰ ਸਕੂਲ ਪੱਧਰ ਤੇ ਹੀ ਮਿਲੇਗੀ। ਸਕੂਲ ਵਿੱਚ ਜਾ ਕੇ ਹੀ ਤੁਹਾਨੂੰ ਇਹ ਡੇਟ ਸ਼ੀਟ ਲਿਖਵਾਈ ਜਾਏਗੀ ਸਕੂਲ ਦੇ ਵੱਲੋਂ ਹੀ। ਤੇ ਇਹ ਜੋ ਟੈਸਟ ਹੈ, ਇਸ ਦੇ ਵਿੱਚ ਤੁਹਾਡੇ ਕੋਲ ਜੋ ਬਾਈ ਮੰਥਲੀ ਟੈਸਟ ਹੈ, ਇਸ ਦੇ ਵਿੱਚ ਅਪ੍ਰੈਲ ਅਤੇ ਮਈ ਦਾ ਜੋ ਸਿਲੇਬਸ ਹੈ, ਅਪ੍ਰੈਲ ਅਤੇ ਮਈ ਦਾ ਸਿਲੇਬਸ ਹੈ, 9ਵੀਂ ਤੋਂ ਲੈ ਕੇ 12ਵੀਂ ਤੱਕ ਸਾਰੀਆਂ ਕਲਾਸਾਂ ਦਾ ਇਸ ਦੇ ਵਿੱਚ ਆਏਗਾ। ਤੇ ਜੋ ਆਪਣੇ ਕੋਲ 6ਵੀਂ ਤੋਂ ਲੈ ਕੇ 8ਵੀਂ ਤੱਕ ਕਲਾਸਾਂ ਹਨ, ਉਹਨਾਂ ਵਿੱਚ ਤਿੰਨ ਜੋ ਸਬਜੈਕਟ ਹਨ, ਪੰਜਾਬੀ, ਅੰਗਰੇਜ਼ੀ ਅਤੇ ਗਣਿਤ, ਇਹਨਾਂ ਦਾ ਜੋ ਬਾਈ ਮੰਥਲੀ ਟੈਸਟ ਹੈ, ਇਹ ਮਿਸ਼ਨ ਸਮਰੱਥ ਦੇ ਤਹਿਤ ਜੋ ਜੁਲਾਈ ਮਹੀਨੇ ਦੇ ਵਿੱਚ ਵੀ ਟੌਪਿਕ ਕਵਰ ਕੀਤੇ ਜਾਣਗੇ, ਉਹਨਾਂ ਵਿੱਚੋਂ ਹੋਏਗਾ। ਤੇ ਬਾਕੀ ਜੋ ਵਿਸ਼ੇ ਹਨ ਮਿਸ਼ਨ ਸਮਰੱਥ ਤੋਂ ਇਲਾਵਾ, ਉਹਨਾਂ ਦਾ ਜੋ ਸਿਲੇਬਸ ਹੈ ਅਪ੍ਰੈਲ ਅਤੇ ਮਈ ਮਹੀਨੇ ਵਾਲਾ ਹੀ ਹੋਏਗਾ। ਤੇ ਇਸ ਦਾ ਪੇਪਰ ਦੀ ਤੁਹਾਡੀ ਜੋ ਮਿਤੀ ਹੈ, ਉਹ ਹੋਏਗੀ 10 ਜੁਲਾਈ ਤੋਂ ਲੈ ਕੇ 19 ਜੁਲਾਈ ਤੱਕ। ਇਸ ਦੇ ਵਿੱਚ ਜੋ ਟੋਟਲ ਟੈਸਟ ਹੈ, ਤੁਹਾਡੇ 20 ਨੰਬਰ ਦਾ ਪੇਪਰ ਹੋਏਗਾ। ਤੇ ਸਾਰੇ ਹੀ ਪੇਪਰਾਂ ਦੇ ਰਿਲੇਟਡ ਜੋ ਸੈਂਪਲ ਪੇਪਰ ਹਨ, ਉਹ ਇਸ ਚੈਨਲ ਤੇ ਜਲਦੀ ਹੀ ਅਪਲੋਡ ਕਰ ਦਿੱਤੇ ਜਾਣਗੇ ਜੀ। ਧੰਨਵਾਦ।